ਮਾਇਆ ਪੂਰੀ ਕਰ ਦਈਏ।
ਮੀਤਾ ਸਰਪੰਚ ਗਿੰਦੀ ਹੰਸਰਾ ਗੁਰਤੇਜ ਦਿਓਲ ਇਹਨਾਂ ਵੱਲੋਂ, ਪਰ ਮੈਦਾਨ ਦੇ ਅੰਦਰ ਸ਼ੀਲੂ ਸ਼ੀਲੂ ਕਮਾਲਪੁਰ ਦਾ ਮੇਲਾ ਕੀਲੂ ਬਾਓ ਸ਼ੀਲੂ ਸ਼ੀਲੂ ਮਰਿਆ ਨਹੀਂ।
ਕਬੱਡੀ ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ।
ਸਾਹਮਣੇ ਰਕੇਸ਼ ਮੋਪਰੀਆ, ਇੱਕ ਪਾਸੇ ਬਾਹੂ ਅਕਬਰ ਵਾਲਾ, ਉਹ ਕਹਿੰਦੇ ਜੱਗੂ ਹਾਕਮਪੁਰੀਏ ਤੋਂ ਫੋੜ ਖੋਣ ਲੱਗਿਆ ਪੰਜ ਸੌ ਮੇਰੇ।
ਉਨਾਹਠ ਗਿਆਰਾਂ ਦਿੱਤੇ ਜਾ ਰਹੇ ਆ ਮੇਰੇ ਵੀਰੋ, ਪੈਂਤੀ ਲੱਖ ਰੁਪਏ ਦਾ, ਪੈਂਤੀ ਲੱਖ ਰੁਪਏ ਦਾ ਬਜਟ ਹੈ ਕਮਾਲਪੁਰ ਦੇ ਕੱਪ ਦਾ। ਗਿੰਦੀ ਆਸਟ੍ਰੇਲੀਆ ਕਹਿੰਦਾ ਗੁਰਤੇਜ ਦਿਓਲ ਦਾ ਧੰਨਵਾਦ ਜਿਨ੍ਹਾਂ ਨੇ ਉਨਾਹਠ ਗਿਆਰਾਂ ਦੇਣੇ ਆ। ਉਹ ਸਾਹਮਣੇ ਦੇਖੋ ਸੀਲੂ, ਉਹ ਸ਼ੀਲੂ, ਉਹ ਸ਼ੀਲੂ, ਆਓ ਭੂਰੀਆ, ਆਓ ਕਿਹੜੇ ਮਨਪ੍ਰੀਤ ਦੀ ਯਾਦ ਵਿੱਚ ਦੇਣਾ ਔਰ ਦੂਜਾ ਗਿੰਦੀ ਹਾਸਲ ਦੇ ਪਰਿਵਾਰ ਵੱਲੋਂ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਹੋਊ।
ਏ ਨੱਟ ਗਿਆਰਾਂ, ਨੱਟ ਗਿਆਰਾਂ, ਨੱਟ ਗਿਆਰਾਂ ਸਾਡੇ।
ਉਹ ਸਾਹਮਣੇ ਸੀਲੂ, ਔਰ ਭੂਰੀਆ, ਆਓ ਸ਼ੀਲੂ ਤੇ ਭੂਰੀਆ, ਆਓ ਸ਼ੀਲੂ, ਆਓ ਭੂਰੀਆ, ਆਓ ਸ਼ੀਲੂ,
ਉਹ ਨੱਟ ਗਿਆਰਾਂ, ਉਹ ਨੱਟ ਗਿਆਰਾਂ ਦੀ ਹਵਾ ਚੈੱਕ ਕਰਦਾ, ਉਹ ਨੱਟ ਗਿਆਰਾਂ ਦੀ ਹਵਾ ਚੈੱਕ ਕਰਦਾ, ਉਹ ਨੱਟ ਗਿਆਰਾਂ ਹਾਕਮ ਵਾਲੀਏ ਤੋਂ ਖੋਹਣ ਲੱਗਿਆ ਹੋਇਆ ਉਹ। ਪਰ ਨੰਬਰ ਜਿਹੜਾ ਭੂਰੀਆ ਸਿਰਸਲ ਵਾਲਾ ਆਪਣੀ ਟੀਮ ਲਈ ਵਾਲੀਆ ਕਹਿੰਦਾ ਇੱਕਣ ਕਿੱਕਣ ਉਹ ਨੱਟ ਗਿਆਰਾਂ ਮੈਂ ਲੈ ਕੇ ਜਾਣਾ। ਔਰ ਰਕੇਸ਼ ਮੋਬਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਗਿੰਦੀ ਆਸਰਾ ਕੋਲ ਹੋ ਦੇਖਦਾ ਮੇਰੇ ਵੀਰੋ, ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਗਿੰਦੀ ਆਸਰਾ ਕੋਲ ਹੋ ਦੇਖਦਾ ਮੇਰੇ ਵੀਰੋ, ਕਹਿੰਦੇ ਸੁਰ ਸਿੰਘ ਦੀ।
ਆਓ ਸ਼ੀਲੂ, ਆਓ ਸ਼ੀਲੂ। ਆ ਕੀ ਆ ਯਾਰ, ਫਾਈਨਲ ਮੈਚ ਹੈ, ਪੈਂਤੀ ਲੱਖ ਲਾਉਣਾ ਯਾਰ।
ਤੇ ਇੱਕ ਪਾਸੇ ਹਰਿਆਣੇ ਵਾਲਾ, ਉਧਰੋਂ ਕਹਿੰਦੇ ਆਓ ਬੱਲੇ ਬੱਲੇ ਭੂਰੀਆ ਸਿਰਸਲ ਤੇ ਦੂਜੇ ਪਾਸੇ ਸੀਲੂ ਹਾਕਮ ਵਾਲੀਏ ਤੋਂ ਮੋ ਮੇਰੇ ਵੀਰੋ ਨਾਟ ਗਿਆਰਾਂ ਖੋਣ ਲੱਗਾ ਹੋਇਆ, ਉਹ ਜੱਗੂ ਤੋਂ ਨਾਟ ਗਿਆਰਾਂ ਖੋਣ ਲੱਗਾ ਹੋਇਆ। ਇੱਕ ਪਾਸੇ ਭੂਰੀਆ ਸਿਰਸਲ ਵਾਲਾ ਤੇ ਦੂਜੇ ਪਾਸੇ ਸੀਲੂ ਆ ਬਾਹੂ ਅਕਬਰ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਅੱਧੇ ਥੋੜੀ ਦੂਰ ਨੇ। ਉਹ ਸਮਾਂ ਬੀਤਦਾ ਹੋਇਆ, ਉਹ ਸਮਾਂ ਬੀਤਦਾ ਹੋਇਆ, ਬਾਹੂ ਅਕਬਰ ਵਾਲਾ ਬੱਲੇ ਬੱਲੇ ਹੋ ਗਈ। ਪੰਜ ਹਜ਼ਾਰ ਸੰਧੂਆ, ਪੰਜ ਹਜ਼ਾਰ ਆ ਰੋਮਨ ਆਸਟ੍ਰੇਲੀਆ ਤੇ ਅਮੋਲ ਕਚੀਮਾ ਤੇ ਉਧਰੋਂ ਸਾਡੇ ਮੰਡੂ ਆਸਰਾ ਤੇ ਗੁਰਪ੍ਰੀਤ ਸਮਰਾ ਤੇ
ਹਾਕਮ ਬਾਲਦਾ ਜੀ ਕੀਤਾ
ਕਬੱਡੀ ਪਾਉਣ ਦੇ ਲਈ ਰਕੇਸ਼ ਮੋਬਰੀਆ ਅੱਗੇ ਵੱਲ ਵਾਧਾ ਹੋਇਆ। ਉਹ ਛੇਮਾ ਠੋਕਤਾ ਓਏ, ਉਹ ਛੇਮਾ ਠੋਕਤਾ ਸੀਲੂ ਨੇ। ਸੰਧੂ ਕਹਿੰਦੇ ਆ ਕਿ ਤੁਸੀਂ ਡਿਊਟੀਆਂ ਸਾਂਭੋ। ਉਹ ਸੀਲੂ ਆ, ਸੀਲੂ ਨੇ ਛੇ ਠੋਕਤੇ, ਉਹ ਸੱਤਵਾਂ ਉਹ ਬਾਹੂ ਅਕਬਰ ਵਾਲਾ ਸੀਲੂ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਵੇਖਾਂਗੇ ਗੱਲ ਕਿੱਦਾਂ ਦੀ ਹੋ ਗਈ, ਸਮਾਂ ਦੱਸੂਗਾ, ਵਕਤ ਦੱਸੂ। ਇੱਕ ਪਾਸੇ ਭੂਰੀਆ ਸੀਸਰ ਵਾਲਾ ਤੇ ਦੂਜੇ ਪਾਸੇ ਸ਼ੀਲੂ। ਬੱਲੇ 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 ਬੱਲੇ, ਜਗਾਧਰੀ ਕੋਲੇ ਖੜਾਤਾ ਨਾਟਕਾਂ ਨਾਲ ਜਾ ਕੇ ਉਹ ਸੰਧੂਆ, ਜਗਾਧਰੀ ਕੋਲੇ ਖੜਾਤਾ ਨਾਟਕਾਂ ਨਾਲ ਜਾ।
ਆ ਵੀ ਕਿਰਪਾ ਕਰਕੇ ਪੈਂਤੀ ਲੱਖ ਫਾਈਨਲ ਦਾ ਉਹ ਸਵਾਦ ਲੈ ਲੈਣ ਦਿਓ।
ਪਰੇ ਹੋ ਜਾਓ, ਪਾਸੇ ਹੋ ਜਾਓ।
ਰਕੇਸ਼ ਬੋਪਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਜਸਵਾਲ ਭੱਟੀ ਵੀਰਿਆ, ਕੋਲੇ ਹੋ ਕੇ ਦੇਖ ਫਿਰ। ਆਓ ਬਾਹੂ ਅਕਬਰ ਵਾਲ ਵਾਲਾ ਕਹਿੰਦਾ ਘਰੇ ਨਾਟ ਗਿਆਰਾਂ ਫਿਰਨੀ ਤੇ ਖੜਾਤਾ, ਬਾਹੂ ਅਕਬਰਪੁਰ ਦੀ ਫਿਰਨੀ ਤੇ ਖੜਾਤਾ ਤੇ ਘਰੇ ਫੋਨ ਕਰਤਾ ਕਿ ਗੇਟ ਖੋਲ ਲੋ, ਕੌਲਿਆਂ ਤੇ ਤੇਲ ਚੋਣ ਦੀਆਂ ਤਿਆਰੀਆਂ ਕਰ ਲੋ, ਕੌਲਿਆਂ ਤੇ ਤੇਲ ਚੋਣ ਦੀਆਂ ਤਿਆਰੀਆਂ ਕਰ ਲੋ। ਨਾਟ ਗਿਆਰਾਂ ਪਿੰਡ ਦੀ ਫਿਰਨੀ ਤੇ ਲੈ ਗਿਆ। ਸਤਿ ਸ੍ਰੀ ਅਕਾਲ।
ਹਾਂਜੀ, ਹਾਕਮ ਵਾਲੀਏ ਜੱਗੂ ਨੇ ਦਸ ਟੱਚ ਲੈ ਕੇ ਛੇ ਜੱਫੇ ਲਾਏ, ਸ਼ੀਲੂ ਨੇ ਸਤਾਰਾਂ ਟੱਚ ਲੈ ਕੇ ਅੱਠ ਜੱਫੇ ਲਾਏ। ਇਸ ਕਰਕੇ ਸ਼ੀਲੂ ਹੈ ਜਿਹੜਾ ਉਹ ਬੈਸਟ ਜਾਫੀ।